ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ। ਮੈਂ ਲੁਧਿਆਣਾ ਗੋਪਾਲ ਨਗਰ ਤੋਂ ਰਹਿਣ ਵਾਲਾ ਤੇ ਮੈਂ ਆਪਣੀ ਲਾਈਫ ਤੋਂ ਬਹੁਤ ਪਰੇਸ਼ਾਨ ਸੀ। 10-12 ਸਾਲ ਤੋਂ ਮੇਰੇ ਜੋੜਾਂ 'ਚ ਦਰਦ ਹੈ, ਗਠੀਏ ਦੀ ਸ਼ਿਕਾਇਤ ਦੀ ਮੈਨੂੰ ਨੌਬਤ ਆ ਚੁੱਕੀ ਸੀ ਔਰ ਮੇਰੀ ਰੀੜ੍ਹ ਦੀ ਹੱਡੀ 'ਚ ਵੀ ਕਾਫੀ ਦਰਦ ਰਹਿੰਦਾ ਸੀ। ਔਰ ਮੇਰੇ ਦੋਸਤ ਮੇਰੇ ਪੜੋਸ ਦੇ ਵਿੱਚ ਸੀ, ਉਹਨਾਂ ਨੇ ਹਾਲ ਚਾਲ ਪੁੱਛਣਾ, ਕੀ ਕਰ ਰਹੇ ਆ ਬਲਜਿੰਦਰ ਸਿੰਘ ਅੱਜ ਕੱਲ੍ਹ? ਮੈਂ ਕਿਹਾ ਕਰਨਾ ਕੀ ਹੈ, ਜ਼ਿੰਦਗੀ ਦੇ ਦਿਨ ਪੂਰੇ ਕਰ ਰਿਹਾ। ਔਰ ਮੈਂ ਕੁਛ ਆਪਣਾ ਪਸ਼ੂ ਰੱਖੇ ਹੋਏ ਆ, ਉਹਨਾਂ ਦੀ ਦਿਨ ਰਾਤ ਸੇਵਾ ਕਰਦਾ ਰਹਿੰਦਾ ਸੀ। ਜੋ ਵੀ ਦੁੱਧ ਦੀ ਕਮਾਈ ਹੁੰਦੀ ਸੀ, ਉਹ ਮੈਂ ਚੱਕ ਕੇ ਦਵਾਈਆਂ ਤੇ ਲਾ ਦਿੰਦਾ ਹੁੰਦਾ ਸੀ। ਤੇ ਮੈਡੀਕਲ ਸਟੋਰ ਤੇ ਜਾਣਾ, ਉਹਨਾਂ ਨੇ ਦਵਾਈਆਂ ਦੇਣੀਆਂ, 2 ਦਿਨ ਦਾ ਆਰਾਮ ਹੁੰਦਾ ਸੀ, 3 ਦਿਨ ਦਾ ਆਰਾਮ ਹੁੰਦਾ ਸੀ, ਉਸ ਤੋਂ ਬਾਅਦ ਫਿਰ ਮੇਰੀ ਉਹੀ ਪੋਜੀਸ਼ਨ ਰਹਿੰਦੀ ਸੀ। ਪਰ ਹੁਣ ਫਿਰ ਮੇਰੀ ਪੋਜੀਸ਼ਨ ਦੀ ਜਿਹੜੀ ਰਫਤਾਰ ਹੈ, ਦਿਨ ਬ ਦਿਨ ਮਤਲਬ ਵਧਣ ਤੋਂ ਬਜਾਏ ਘਟਣੀ ਚਾਲੂ ਹੋ ਗਈ। ਯਾਨੀ ਕਿ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਸੀ, ਯਾਰ ਮੈਂ ਕੀ ਕਰ ਰਿਹਾ ਇਹ, ਆਪਣੀ ਜ਼ਿੰਦਗੀ ਕਿੱਦਾਂ ਟਾਈਮ ਕੱਟਾਂਗਾ ਔਰ ਕਿਸ ਤਰ੍ਹਾਂ ਮੈਂ ਟਾਈਮ ਪਾਸ ਕਰਾਂਗਾ। ਤੇ ਮੇਰਾ ਦੋਸਤ ਫਿਰ ਮੈਨੂੰ ਕਹਿੰਦਾ, ਯਾਰ ਤੂੰ ਕੀ ਕਰਦਾ ਪਿਆ, ਮੈਂ ਤੈਨੂੰ ਸਮਝਾਉਣਾ ਹੈ ਵੀ ਤੂੰ ਇਸ ਤਰ੍ਹਾਂ ਕਰ, ਮੈਂ ਇੱਕ ਡਾਕਟਰ ਹੈਗੇ ਨੇ ਆਪਣਾ ਸ਼ਾਰਦਾ ਜੀ, ਉਹਨਾਂ ਤੋਂ ਮੈਂ ਵੀ ਟਰੀਟਮੈਂਟ ਕਰਾਇਆ ਸੀ। ਹੁਣ ਤੂੰ ਇਸ ਤਰ੍ਹਾਂ ਕਰ, ਉੱਥੇ ਪਹੁੰਚ ਤੇ ਆਪਣਾ ਇਲਾਜ ਕਰਾ ਔਰ ਆਪਣੇ ਆਪ ਨੂੰ ਤੰਦਰੁਸਤ ਬਣਾ। ਮੈਂ ਉਹਨਾਂ ਦੀ ਗੱਲ ਤੇ ਧਿਆਨ ਦਿੱਤਾ। ਮੈਂ ਕਿਹਾ ਯਾਰ ਗੱਲ ਤਾਂ ਸਹੀ ਕਰ ਰਹੇ ਨੇ ਮੇਰੇ ਦੋਸਤ ਨਿਰਮਲ ਜੀ। ਉਹਨਾਂ ਨੇ ਫਿਰ ਮੈਨੂੰ ਉੱਥੇ ਦਾ ਐਡਰੈਸ ਦਿੱਤਾ ਔਰ ਮੈਂ ਉੱਥੇ ਪਹੁੰਚਿਆ। ਪਹੁੰਚ ਕੇ ਫਿਰ ਮੈਂ ਡਾਕਟਰ ਸ਼ਾਰਦਾ ਨਾਲ ਸਾਰੀ ਡਿਸਕਸ ਕੀਤੀ। ਉਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਦਿੱਤਾ ਵੀ ਬਲਜਿੰਦਰ ਸਿੰਘ ਤੂੰ ਘਬਰਾ ਨਾ, ਤੂੰ ਹੋ ਜਾਏਗਾ ਤੰਦਰੁਸਤ। ਮੈਂ ਕਿਹਾ ਵੀ ਜੋ ਵੀ ਤੁਸੀਂ ਮੈਨੂੰ ਮੈਡੀਸਨ ਦੋਗੇ ਔਰ ਮੈਂ ਕੰਟੀਨਿਊ ਖਾਊਂਗਾ। ਫਿਰ ਉਹਨਾਂ ਨੇ ਮੈਨੂੰ 15 ਦਿਨ ਦਾ ਟਰੀਟਮੈਂਟ ਦਿੱਤਾ। ਮੈਂ 15 ਦਿਨ ਦਾ ਟਰੀਟਮੈਂਟ ਲਿਆ, ਮੈਂ ਬਿਲਕੁਲ ਤੰਦਰੁਸਤ ਹੋਇਆ। ਫਿਰ ਮੈਨੂੰ ਅੱਗੇ ਰੈਗੂਲਰ 1 ਸਾਲ ਦਾ ਹੋਰ ਟਰੀਟਮੈਂਟ ਮਿਲਿਆ। ਮੈਂ ਮੈਡੀਸਨ ਖਾਧੀ ਔਰ ਮੈਂ ਅੱਜ ਫਿੱਟ ਹਾਂ, ਤੰਦਰੁਸਤ ਹਾਂ। ਅੱਜ ਮੈਂ ਆਪਣੀ ਗਾਈਆਂ ਦੀ ਵੀ ਸੰਭਾਲ ਕਰ ਰਿਹਾ, ਆਪਣੇ ਪਰਿਵਾਰ ਨੂੰ ਵੀ ਖੁਸ਼ਹਾਲ ਕਰ ਰਿਹਾ ਔਰ ਉਹਨਾਂ ਦੀ ਵੀ ਸੇਵਾ ਕਰ ਰਿਹਾ, ਆਪਣੇ ਪਸ਼ੂਆਂ ਦੀ ਸੇਵਾ ਕਰ ਰਿਹਾ। ਮੈਂ ਇਸ ਕਰਕੇ ਡਾਕਟਰ ਸ਼ਾਰਦਾ ਜੀ ਦਾ ਧੰਨਵਾਦ ਕਰਦਾ ਔਰ ਉਹਨਾਂ ਦੀ ਆਈ ਟੀਮ ਦਾ ਧੰਨਵਾਦ ਕਰਦਾ ਕਿ ਮੈਨੂੰ ਇੱਕ ਨਵੀਂ ਜ਼ਿੰਦਗੀ ਉਹਨਾਂ ਨੇ ਬਖਸ਼ੀ ਹੈ ਤੇ ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਆਖਦਾ।